ਵੀ ਚੁੰਨੀ ਹੈ ਜੀ।
ਅੱਛਾ ਜੀ।
ਆਹ ਡਿਜ਼ਾਈਨ ਹੈ ਕਮੀਜ਼ ਦਾ।
ਲਓ ਵੀ ਇਹਨਾਂ ਚੁੰਨੀ।
ਤੇ ਆਹ ਫੋਟੋ ਜਿਵੇਂ ਜਿਵੇਂ ਫੋਟੋ ਚ ਐਵੇਂ ਹੀ ਬਣੂਗਾ ਸੂਟ ਜੀ ਪੂਰਾ।
ਐਵੇਂ ਦਾ ਸੂਟ ਬਣੂਗਾ ਜੀ।
ਸਲਵਾਰ ਪੂਰੀ ਬਣੂਗੀ, ਚਾਹੇ ਸਲਵਾਰ ਚਾਹੇ ਪਜਾਮੀ। ਆਹ ਚੁੰਨੀ ਹੈ ਜੀ ਇਹਦੇ ਨਾਲ, ਚੁੰਨੀ ਵੀ ਬੜੀ ਹੈ ਜੀ।
ਆਹ ਚੁੰਨੀ ਆ ਗਈ ਇਹਨਾਂ। ਤੇ ਦੁਪੱਟਾ ਵੀ ਦੇਖੋ ਵੱਡਾ ਪੂਰਾ।
ਆਹ
ਲਓ ਵੀ ਦੇਖੋ, ਪੂਰਾ ਹੈਵੀ ਦੁਪੱਟਾ, ਪੂਰਾ ਵੱਡਾ।
ਦੁਪੱਟਾ ਪੂਰਾ ਵੱਡਾ ਹੈ, 2.25 ਮੀਟਰ ਦਾ। ਤੇ ਆਹ ਲਓ, ਮਗਰਲੀ ਸਾਈਡ ਦਾ ਡਿਜ਼ਾਈਨ ਹੈ ਜੀ।
ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਲਓ ਵੀ, ਇਹ ਮਗਲੀ ਸਾਈਡ ਆ ਗਈ ਨਾ?
ਹਾਂਜੀ, ਇਹ ਮਗਰਲੀ ਸਾਈਡ ਆ ਗਈ ਜੀ।
ਆਹ ਮਗਲੀ ਸਾਈਡ।
ਇਹ ਅੱਗੇ ਮੂਹਰੇ ਫਰੰਟ ਪੱਲੇ ਦਾ
ਹਾਂਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲੇ। ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਕੱਪੜਿਆਂ ਦੀ ਬਹੁਤ ਸਸਤੀ ਸੇਲ ਦਿਖਾਵਾਂਗੇ ਤੇ ਇਹ ਸੇਲ ਵਿੱਚ ਤੁਹਾਨੂੰ ਬਹੁਤ ਸਸਤੇ ਸਸਤੇ ਸੂਟ ਬਹੁਤ ਹੀ ਵਧੀਆ ਰੇਟ ਤੇ ਮਿਲ ਜਾਣਗੇ। ਬਾਕੀ ਇਹ ਸੂਟ ਤੁਸੀਂ ਘਰੇ ਬੈਠੇ ਹੀ ਮੰਗਵਾ ਸਕਦੇ ਹੋ, Online delivery ਵੀ ਆਪਾਂ ਕਰਦੇ ਹਾਂ। ਤਾਂ ਸਕਰੀਨ ਦੇ ਉੱਪਰ ਨੰਬਰ ਦੇਵਾਂਗੇ, ਉਹ ਨੰਬਰ ਤੇ ਤੁਸੀਂ ਕਾਲ ਕਰਕੇ ਘਰੇ ਬੈਠੇ ਵੀ ਇਹ ਸੂਟ ਮੰਗਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ।
ਪੂਰਾ ਹੋਊਗਾ ਜੀ ਸੂਟ। ਕੱਪੜੇ ਦੀ ਗਾਰੰਟੀ, ਜਿਵੇਂ ਮਰਜ਼ੀ ਮਿਣ ਕੇ ਲਿਜਾ ਸਕਦੇ ਹੋ।
ਠੀਕ ਆ ਜੀ। ਠੀਕ ਆ ਜੀ।
ਤੇ ਪੂਰਾ ਸੂਟ ਥਾਨ ਦੇ ਵਿੱਚੋਂ ਕੱਟ ਕੇ ਦੇਵਾਂਗੇ 5 ਮੀਟਰ ਜੀ। ਤੇ 200 ਰੁਪਏ ਦਾ ਸੂਟ ਹੈ ਜੀ।
5 ਮੀਟਰ, 200 ਰੁਪਏ ਦਾ ਜੀ।
ਹਾਂਜੀ, ਤੇ ਇਹਦੇ ਵਿੱਚ ਆ 5 ਮੀਟਰ ਪੂਰਾ ਮਿਲੂਗਾ ਜੀ। ਇਹ ਥਾਨ ਹੁੰਦੇ ਨੇ, ਥਾਨ ਵਿੱਚੋਂ 5 ਮੀਟਰ ਪੂਰਾ ਕੱਟ ਕੇ ਦੇਵਾਂਗੇ। ਇਹਦੇ ਵਿੱਚ ਰੰਗ ਇੱਕ ਆਹ ਹੈ ਜੀ, ਪੀਸੀ ਕਾਟਨ ਦਾ ਕੱਪੜਾ ਹੈ, ਪੂਰਾ ਵਧੀਆ ਕਾਟਨ ਦਾ ਕੱਪੜਾ ਹੈ।
ਅੱਛਾ ਜੀ।
ਇੱਕ ਆਹ ਰੰਗ ਹੈ ਇਹਦੇ ਵਿੱਚ ਜੀ।
ਠੀਕ ਆ ਜੀ।
ਚਾਰ ਰੰਗ ਇੱਕ ਡਿਜ਼ਾਈਨ ਦੇ ਨੇ ਜੀ। ਤੇ ਇੱਕ ਡਿਜ਼ਾਈਨ ਆਹ ਹੈ, ਆਹ ਦੇਖ ਲਓ ਜੀ।
ਲਓ ਵੀ।
ਇਹ ਵੀ ਪੀਸੀ ਕਾਟਨ ਦਾ ਸੂਟ ਹੈ ਜੀ, 5 ਮੀਟਰ ਇਹ ਵੀ ਪੂਰਾ ਮਿਣ ਕੇ ਦੇਵਾਂਗੇ।
ਠੀਕ ਆ। ਅੱਛਾ ਜੀ।
ਹਾਂਜੀ, ਕੱਪੜੇ ਦੀ ਗਾਰੰਟੀ ਹੋਊਗੀ, ਕੱਪੜਾ ਨਾ ਖਰਾਬ ਹੋਊ ਨਾ ਰੰਗ ਜਾਊਗਾ ਜੀ।
ਇਹ ਕਿਹੜਾ ਕੱਪੜਾ ਵੀਰੇ? ਕੱਪੜਾ ਕਿਹੜਾ ਇਹ?
ਇਹ ਪੀਸੀ ਕਾਟਨ ਦਾ ਕੱਪੜਾ ਹੈ ਜੀ, ਜਿਵੇਂ ਪੰਜਾਬੀ ਕਾਟਨ ਵੀ ਕਹਿੰਦੇ ਨੇ ਕੱਪੜੇ ਨੂੰ।
ਪੀਸੀ ਕਾਟਨ। ਹਾਂ ਹਾਂ।
ਇਹਦੇ ਵਿੱਚ ਵੀ ਰੰਗ ਮਿਲ ਜਾਣਗੇ, ਜਿਵੇਂ ਆਹ ਰੰਗ ਹੈ ਇਹਦੇ ਵਿੱਚ ਜੀ ਇੱਕ, ਆਹ ਦੇਖ ਲਓ, ਆਹ ਰੰਗ ਹੈ ਇਹਦੇ ਵਿੱਚ, ਚਾਰ ਪੰਜ ਰੰਗ ਇਹ 'ਚ ਮਿਲ ਜਾਣਗੇ ਜੀ।
ਲਓ ਵੀ। ਠੀਕ ਆ ਜੀ।
ਰੰਗ ਜਿਵੇਂ ਮਰਜ਼ੀ ਦੇਖ ਕੇ ਦੇਖ ਸਕਦੇ ਹੋ ਤੁਸੀਂ। ਇੱਕ ਆਹ ਰੰਗ ਹੈ ਜੀ, ਫਰੋਜੀ ਰੰਗ।
ਲਓ ਵੀ, ਰੰਗ ਆਪਸ਼ਨ ਬਹੁਤ ਜ਼ਿਆਦਾ ਆ।
ਹਾਂਜੀ, ਰੰਗ ਲਾਈਟ ਵੀ ਨੇ, ਡਾਰਕ ਵੀ ਨੇ।
ਡਾਰਕ ਵੀ।
ਤੇ ਇੱਕ ਡਿਜ਼ਾਈਨ ਆਹ ਹੈ ਜੀ, ਆਹ ਦੇਖ ਲਓ, ਕੱਪੜਾ ਪੂਰਾ ਵਧੀਆ ਕਾਟਨ ਦਾ ਕੱਪੜਾ ਹੈ ਜੀ। ਆਹ ਡਿਜ਼ਾਈਨ ਹੈ ਇਹਦੇ ਵਿੱਚ, ਇਹ ਵੀ ਕੱਪੜਾ ਪੂਰਾ 5 ਮੀਟਰ ਹੋਊਗਾ, ਮਿਣ ਕੇ ਲਿਜਾ ਸਕਦੇ ਹੋ ਜੀ।
ਠੀਕ ਆ ਜੀ। ਲਓ ਵੀ। ਠੀਕ ਹੈ। ਲਓ ਵੀ, ਕੱਪੜਾ ਪੂਰਾ 5 ਮੀਟਰ ਮਿਣ ਕੇ ਵੀ ਲਿਆ ਸਕਦੇ ਹੋ ਤੁਸੀਂ।
ਤੇ ਹਾਂਜੀ, ਰੰਗ ਇਹਦੇ ਵਿੱਚ ਦੇਖਣੇ, ਆਹ ਰੰਗ ਪਿਆ ਜੀ ਇਹਦੇ ਵਿੱਚ, ਤੇ ਬਲੈਕ ਰੰਗ ਪਿਆ ਜੀ ਇਹਦੇ ਵਿੱਚ, ਆਹ ਦੇਖ ਲਓ।
ਲਓ ਵੀ, ਰੰਗ ਦੇਖੋ ਜੀ।
ਇੱਕ ਆਹ ਪਰਪਲ ਰੰਗ ਪਿਆ ਜੀ ਇਹਦੇ ਵਿੱਚ।
ਲਓ ਵੀ।
ਜਿੰਨੇ ਮਰਜ਼ੀ ਰੰਗ ਦੇ, ਹਰੇਕ ਡਿਜ਼ਾਈਨ ਦੇ ਵਿੱਚ ਚਾਰ ਰੰਗ ਤੁਹਾਨੂੰ ਪੱਕੇ ਮਿਲਣਗੇ ਜੀ। ਆਹ ਦੇਖ ਲਓ, ਇੱਕ ਆਹ ਡਿਜ਼ਾਈਨ ਹੈ, ਇਹ ਥੋੜਾ ਬਰੀਕ ਪ੍ਰਿੰਟ ਹੈ ਜੀ।
ਠੀਕ ਆ ਜੀ।
ਇਹ 'ਚ ਵੀ ਚਾਰ ਰੰਗ ਮਿਲ ਜਾਣਗੇ ਜੀ ਤੁਹਾਨੂੰ। ਇਹਦੇ ਵਿੱਚ ਜਿਵੇਂ ਰੰਗ ਦੇਖ ਲਓ ਤੁਸੀਂ, ਇੱਕ ਆਹ ਰੰਗ ਆ ਗਿਆ ਜੀ, ਆਹ ਦੇਖ ਲਓ, ਇੱਕ ਆਹ ਰੰਗ ਆ ਗਿਆ ਇਹਦੇ ਵਿੱਚ, ਇੱਕ ਆਹ ਬਲੈਕ ਰੰਗ ਆ ਗਿਆ ਜੀ ਇਹਦੇ ਵਿੱਚ, ਤੇ ਇੱਕ ਰੰਗ ਆਹ ਇਹਦੇ ਵਿੱਚ ਆ ਤਿੰਨ ਚਾਰ ਰੰਗ ਪਏ ਨੇ ਜੀ। ਆਹ ਦੇਖ ਲਓ, ਇੱਕ ਕੌਫੀ ਰੰਗ ਹੈ ਜੀ, ਤੇ ਇੱਕ ਆਹ ਡਿਜ਼ਾਈਨ ਹੈ ਜੀ।
ਅੱਛਾ ਜੀ।
ਇਹ ਵੀ 200 ਰੁਪਏ, ਸਿਰਫ 200 ਰੁਪਏ ਹੈ ਜੀ ਰੇਟ ਇਹਦਾ ਜੀ, ਸਿਰਫ 200-200 ਰੁਪਏ ਹੈ ਜੀ।
ਲਓ ਵੀ, 200, ਸਿਰਫ 200 ਰੁਪਏ।
ਤੇ ਆਹ ਰੰਗ ਇਹਦੇ, ਆਹ ਰੰਗ ਦੇ ਵਿੱਚ ਵੀ ਆਹ ਦੇਖ ਲਓ, ਆਹ ਡਿਜ਼ਾਈਨ, ਆਹ ਰੰਗ ਹੈ, ਆਹ ਹਰਾ ਰੰਗ ਹੈ ਜੀ, ਨਾਭੀ ਰੰਗ ਹੈ ਇਹਦੇ ਵਿੱਚ ਜੀ। ਆਹ ਦੇਖੋ, ਰੰਗ ਜਿਹੜਾ ਮਰਜ਼ੀ ਦੇਖ ਸਕਦੇ ਹੋ।
ਵਾਧੂ ਹਾਂ।
ਤੇ ਇੱਕ ਆਹ ਡਿਜ਼ਾਈਨ ਆ ਜੀ, ਇਹ ਵੀ ਕੋਟਨ ਦਾ ਕੱਪੜਾ ਹੈ।
ਲਓ ਵੀ, ਕਾਟਨ ਦੇ।
ਬਾਕੀ ਇੱਕ ਆਹ 250 ਰੁਪਏ ਸੂਟ ਹੈ ਜੀ, 250 ਰੁਪਏ ਸੂਟ ਆ, ਪਲੇਨ ਸਲਵਾਰ ਨਾਲ ਮੈਚਿੰਗ ਹੈ ਜੀ।
ਆਹ 250 ਦਾ ਆ ਗਿਆ ਜੀ। ਪਲੇਨ ਸਲਵਾਰ ਨਾਲ ਮੈਚਿੰਗ ਆ।
ਕਮੀਜ਼ ਪਿਓਰ ਕੋਟਨ ਦਾ ਕੱਪੜਾ ਹੈ, ਰੰਗਾਂ ਦੀ ਪੂਰੀ ਫੁੱਲ ਗਾਰੰਟੀ ਹੈ ਜੀ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ ਜੀ।
ਰੰਗਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਬਾਈ। ਲਓ ਵੀ,
ਡਿਜ਼ਾਈਨ ਬਾਰਡਰ ਦਾ ਡਿਜ਼ਾਈਨ ਬਣਿਆ ਹੋਇਆ, ਪਲੇਨ ਸਲਵਾਰ ਹੈ ਜੀ ਇਹਨਾਂ ਨਾਲ।
ਪਲੇਨ ਸਲਵਾਰ ਆ ਗਈ ਇਹਨਾਂ।
ਹਾਂਜੀ, ਰੰਗ ਇਹਨਾਂ ਦੇ ਵਿੱਚ ਵੀ ਜਿਵੇਂ ਦੇਖ ਸਕਦੇ ਹੋ ਜੀ ਤੁਸੀਂ, ਆਹ ਕਮੀਜ਼ ਦਾ ਰੰਗ ਆ, ਨਾਲ ਸਲਵਾਰ ਹੈ ਜੀ ਇਹਦੇ, ਜਿਵੇਂ ਇਦਾਂ ਦੇ ਰੰਗ ਪਏ ਨੇ।
ਹਾਂਜੀ। ਹੂੰ ਹੂੰ।
ਆਹ ਸਾਰੇ ਲਾਈਟ ਡਾਰਕ ਰੰਗ ਸਭ, ਜਿਹੋ ਜਿਹੇ ਮਰਜ਼ੀ ਰੰਗ ਦੇਖ ਸਕਦੇ ਹੋ ਜੀ ਤੁਸੀਂ।
ਲਓ ਵੀ, ਆਹ ਡਾਰਕ ਆ ਗਏ, ਲਾਈਟ ਆ ਗਏ, ਐਵੇਂ ਦੇ ਸਾਰੇ ਰੰਗ।
ਆਹ ਇਹਦੇ ਨਾਲ ਲਾਲ ਸਲਵਾਰ ਹੈ ਜੀ, ਬਾਰਡਰ ਦੇ ਨਾਲ ਮੈਚਿੰਗ ਹੁੰਦਾ ਸਲਵਾਰ ਦਾ।
ਅੱਛਾ ਜੀ।
ਇੱਕ ਆਹ ਰੰਗ ਹੈ, ਇਦਾਂ ਦੇ ਰੰਗ ਇਹ 'ਚ ਵੀ ਬਹੁਤ ਮਿਲ ਜਾਣਗੇ।
ਲਓ ਵੀ,
ਤੇ ਇੱਕ ਚੁੰਨੀ ਵਾਲਾ ਸੂਟ ਹੈ ਜੀ, ਇਹ 300 ਰੁਪਏ ਰੇਟ ਜੀ ਇਹਦਾ।
ਇਹ 300।
ਇਹਦੇ ਨਾਲ ਚੁੰਨੀ ਹੈ, ਪੂਰਾ ਆਲ ਓਵਰ ਸੂਟ ਹੈ ਜੀ।
ਇਹ ਨਾਲ ਚੁੰਨੀ। ਠੀਕ ਆ, 300 ਦਾ ਜੀ।
ਹਾਂਜੀ, ਇਹਦੇ ਵਿੱਚ ਰੰਗ ਮਿਲ ਜਾਣਗੇ ਬਹੁਤ ਜੀ, ਜਿਵੇਂ ਅਲੱਗ-ਅਲੱਗ ਡਿਜ਼ਾਈਨ ਵੀ ਮਿਲ ਜਾਣਗੇ, ਜਿਵੇਂ ਆਹ ਡਿਜ਼ਾਈਨ ਹੈ ਜੀ, ਇਹ ਡਿਜ਼ਾਈਨ 'ਚ ਵੀ ਰੰਗ ਮਿਲ ਜਾਣਗੇ।
ਠੀਕ ਆ ਜੀ।
ਤੇ ਇੱਕ ਆਹ ਨਵਾਂ ਡਿਜ਼ਾਈਨ ਆਇਆ ਜੀ, ਆਹ ਦੇਖ ਲਓ, ਆਹ ਦੇਖ ਲਓ, ਇਹਦੇ ਨਾਲ ਵੀ ਚੁੰਨੀ ਹੈ ਜੀ।
ਲਓ ਜੀ। ਅੱਛਾ ਜੀ।
ਆਹ ਡਿਜ਼ਾਈਨ ਹੈ ਕਮੀਜ਼ ਦਾ ਤੇ ਆਹ ਫੋਟੋ ਹੈ, ਜਿਵੇਂ ਜਿਵੇਂ ਫੋਟੋ 'ਚ ਐਵੇਂ ਹੀ ਬਣੂਗਾ ਸੂਟ ਜੀ ਪੂਰਾ।
ਲਓ ਵੀ, ਇਹਨਾਂ ਚੁੰਨੀ। ਐਵੇਂ ਦਾ ਸੂਟ ਬਣੂਗਾ ਜੀ।
ਸਲਵਾਰ ਪੂਰੀ ਬਣੂਗੀ, ਚਾਹੇ ਸਲਵਾਰ ਚਾਹੇ ਪਜਾਮੀ ਬਣਾ ਲਓ, ਕੱਪੜਾ ਪੂਰਾ ਮਿਲੂਗਾ ਜੀ, 5 ਮੀਟਰ ਪੂਰਾ ਹੋਊਗਾ ਕੱਪੜਾ। ਤੇ ਇਹ 'ਚ ਵੀ ਰੰਗ ਮਿਲ ਜਾਣਗੇ ਹੋਰ ਕਈ। ਤੇ ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ, ਇਹਦਾ ਡਿਜ਼ਾਈਨ ਦਾ ਫਰਕ ਹੈ ਜੀ, ਇਹ ਡਿਜ਼ਾਈਨ 'ਚ ਵੀ ਰੰਗ ਮਿਲ ਜਾਣਗੇ, ਇਹਦੇ ਨਾਲ ਚੁੰਨੀ ਹੈ।
ਅੱਛਾ ਜੀ। ਲਓ ਜੀ।
ਆਹ ਸੂਟ ਪੂਰਾ ਆਲ ਓਵਰ ਆ, 5 ਮੀਟਰ ਪੂਰਾ ਹੋਊਗਾ ਜੀ।
ਇਹ ਚ ਦਿਖਾ ਦਿਓ ਹੋਰ ਡਿਜ਼ਾਈਨ। ਇਹ ਚ ਡਿਜ਼ਾਈਨ ਦਿਖਾਈ ਹੋਰ ਹੈ ਜੀ।
ਇਹਦੇ ਵਿੱਚ ਚੱਲਦੀ ਸੀਗੀ, ਰੰਗ ਉਹਦੇ ਵਿੱਚ ਹੀ ਖਤਮ ਹੋ ਗਏ ਰੰਗ, ਜਿਵੇਂ ਅਲੱਗ ਡਿਜ਼ਾਈਨ 'ਚ ਮਿਲ ਜਾਣਗੇ। ਜਿਵੇਂ ਆਹ ਦੇਖ ਲਓ, ਇਹ 100 ਰੁਪਏ ਦਾ ਟੋਟਾ ਜੀ।
ਅੱਛਾ ਜੀ, ਇਹ ਇਹੀ ਤੇ ਇਹਦੇ ਵਿੱਚ ਆ?
ਹਾਂਜੀ ਹਾਂਜੀ, ਇਹੀ ਕੱਪੜਾ ਹੈ ਸਾਰਾ, ਆਹ ਡਿਜ਼ਾਈਨ ਹੈ ਇਹਦੇ ਵਿੱਚ ਤੇ ਰੰਗ ਇਹਦੇ ਵਿੱਚ ਵੀ ਮਿਲ ਜਾਣਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਹੁਤ ਆਪਸ਼ਨ ਆ ਕੱਪੜੇ ਦੀ।
ਹਾਂ,
ਤੁਸੀਂ ਸ਼ਹਿਰ ਮਲੇਰਕੋਟਲੇ ਦਾ ਕੱਪੜਾ ਦੇਖ ਰਹੇ ਹੋ ਇਸ ਟਾਈਮ।
ਇੱਕ ਆਹ ਮੈਚਿੰਗ ਸੂਟ ਹੈ ਜੀ, ਇਹਦੇ ਨਾਲ ਟਾਈਗਰ ਪ੍ਰਿੰਟ ਪਲੇਨ ਸਲਵਾਰ ਹੈ, ਇਹਦੇ ਨਾਲ ਆਹ ਕੋਟਨ ਦੀ ਚੁੰਨੀ ਹੈ ਜੀ, ਆਹ ਚੁੰਨੀ ਹੈ ਇਹਦੇ ਨਾਲ, ਕਮੀਜ਼ ਦੇ ਨਾਲ ਦੀ ਚੁੰਨੀ ਹੈ, ਇਹਦੇ ਨਾਲ ਪੂਰਾ ਸੂਟ ਦਾ ਕੱਪੜਾ ਹੋਊਗਾ, 2.5 ਮੀਟਰ ਸਲਵਾਰ, 2.5 ਚੁੰਨੀ।
ਠੀਕ ਹੈ ਜੀ। ਠੀਕ ਹੈ। ਆਹ ਚੁੰਨੀ ਆ ਗਈ ਇਹਨਾਂ। ਠੀਕ ਠੀਕ ਆ। ਠੀਕ ਆ।
ਸੂਟ ਪੂਰਾ ਆਰਾਮ ਨਾਲ ਬਣੂਗਾ, ਜਿਵੇਂ ਮਰਜ਼ੀ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ।
ਲਓ ਵੀ।
ਰੰਗ ਇਹ 'ਚ ਵੀ ਮਿਲ ਜਾਣਗੇ ਜੀ ਹੋਰ, ਜਿਵੇਂ ਇਹਦੇ ਵਿੱਚ ਇੱਕ ਆਹ ਲਾਲ ਰੰਗ ਹੈ, ਆਹ ਰੰਗ ਹੈ ਜੀ ਇਹਦੇ ਵਿੱਚ ਇੱਕ, ਆਹ ਦੇਖ ਲਓ, ਕਲਰ ਬਹੁਤ ਮਿਲ ਜਾਣਗੇ।
ਤੇ ਕਲਰ ਆਪਸ਼ਨ ਬਹੁਤ ਜ਼ਿਆਦੇ ਆ।
ਤੇ ਇੱਕ ਆਹ ਡਿਜ਼ਾਈਨ ਹੈ ਜੀ, ਇਹਦੇ ਨਾਲ ਪਲੇਨ ਸਲਵਾਰ ਹੈ ਜੀ।
ਇਹਨਾਂ ਪਲੇਨ ਸਲਵਾਰ ਆ ਗਈ ਹੈ।
ਹਾਂਜੀ, ਇਹਦਾ ਕਮੀਜ਼ ਦਾ ਡਿਜ਼ਾਈਨ ਹੈ ਜੀ ਪੂਰਾ, ਇਹ ਵੀ ਕੋਟਨ ਹੈ ਜੀ।
ਇਹ ਕੱਪੜਾ ਕਿਹੜਾ? ਕਾਟਨ ਹੈ।
ਹਾਂਜੀ, ਪੂਰਾ ਵਧੀਆ ਕੋਟਨ ਦਾ ਕੱਪੜਾ, ਤੁਸੀਂ ਦੇਖ ਕੇ ਜਿਵੇਂ ਮਰਜ਼ੀ ਲੈ ਸਕਦੇ ਹੋ।
ਲਓ ਵੀ ਕਾਟਨ।
ਪਲੇਨ ਸਲਵਾਰ ਹੈ, 2.75 ਮੀਟਰ ਸਲਵਾਰ ਦਾ ਕੱਪੜਾ ਜੀ।
ਠੀਕ ਹੈ ਜੀ।
ਆਹ ਚੁੰਨੀ ਹੈ ਜੀ ਇਹਦੇ ਨਾਲ, ਚੁੰਨੀ ਵੀ ਬੜੀ ਹੈ ਜੀ।
ਆਹ ਚੁੰਨੀ ਆ ਗਈ ਇਹਨਾਂ। ਤੇ ਦੁਪੱਟਾ ਵੀ ਦੇਖੋ ਵੱਡਾ ਪੂਰਾ।
ਆਹ
ਲਓ ਵੀ ਦੇਖੋ, ਪੂਰਾ ਹੈਵੀ ਦੁਪੱਟਾ, ਪੂਰਾ ਵੱਡਾ, 2.25 ਮੀਟਰ ਦਾ ਦੁਪੱਟਾ।
ਦੁਪੱਟਾ ਪੂਰਾ ਵੱਡਾ ਹੈ, 2.25 ਮੀਟਰ ਦਾ ਦੁਪੱਟਾ ਹੈ ਜੀ। ਰੰਗ ਇਹ 'ਚ ਚਾਰ ਮਿਲ ਜਾਣਗੇ ਜੀ, ਜਿਵੇਂ ਇੱਕ ਆਹ ਰੰਗ ਹੈ ਇਹਦੇ ਵਿੱਚ ਜੀ, ਆਹ ਦੇਖ ਸਕਦੇ ਹੋ ਰੰਗ ਤੁਸੀਂ।
ਅੱਛਾ ਜੀ। ਲਓ ਵੀ, ਰੰਗ ਆਪਸ਼ਨ ਵੀ ਬਹੁਤ ਜ਼ਿਆਦਾ ਮਿਲ ਜੂ ਤੁਹਾਨੂੰ ਇਹਦੇ ਵਿੱਚ।
ਹਾਂਜੀ, ਰੰਗ ਇਹਦੇ ਵਿੱਚ ਇੱਕ ਆਹ ਦੇਖ ਸਕਦੇ ਹੋ ਜੀ ਤੇ ਇੱਕ ਆਹ ਰੰਗ ਦੇਖ ਸਕਦੇ ਹੋ ਤੁਸੀਂ, ਚਾਰ ਰੰਗ ਇਹਦੇ ਵਿੱਚ ਮਿਲ ਜਾਣਗੇ ਜੀ, ਸਾਰੇ ਰੰਗ
ਆਹ ਮਿਲ ਜੂਗਾ ਜਿਵੇਂ, ਆਹ ਮਿਲ ਜੂ ਜਿਵੇਂ। ਲਓ ਵੀ ਦੇਖੋ ਕਿੰਨੇ ਪਿਆਰੇ ਕਲਰ ਨੇ, ਕਿੰਨੀ ਪਿਆਰੀ ਆਪਸ਼ਨ ਆ। ਤੇ ਬਾਕੀ ਇੱਧਰ ਇਕੱਠ ਦੇਖੋ ਕਿੰਨਾ, ਕੱਪੜਾ ਬਹੁਤ ਖਰੀਦ ਰਹੇ ਨੇ, ਕਿਉਂਕਿ ਇੰਨਾ ਸਸਤਾ ਤੁਹਾਨੂੰ ਕਿਤੋਂ ਮਿਲਣਾ ਨਹੀਂ।
ਦੇਖ ਲਓ ਜੀ। ਬਾਕੀ ਡਿਜ਼ਾਈਨ ਜਿਵੇਂ ਇੱਕ
ਇਹ ਸ਼ਹਿਰ ਮਲੇਰਕੋਟਲੇ 'ਚ ਮਿਲਣਾ ਤੁਹਾਨੂੰ।
ਰਿਓਨ ਦਾ ਕੱਪੜਾ ਆ ਗਿਆ ਜੀ ਇੱਕ, ਜਿਵੇਂ ਦੇਖ ਸਕਦੇ ਹੋ ਤੁਸੀਂ,
ਤੇ ਬਾਕੀ ਜੇ ਤੁਸੀਂ ਆਨਲਾਈਨ ਮੰਗਵਾਉਣਾ ਤਾਂ ਉੱਪਰ ਨੰਬਰ ਚੱਲਦਾ ਸਕਰੀਨ ਤੇ, ਤੁਸੀਂ ਉਹ 'ਤੇ ਆਰਡਰ ਲਿਖਾ ਸਕਦੇ ਹੋ ਆਪਣਾ।
ਆਹ ਰਿਓਨ ਦਾ ਕੱਪੜਾ ਹੈ ਜੀ।
ਆਹ ਰਿਓਨ ਦਾ ਆ ਗਿਆ ਜੀ।
ਇਹਦੀ ਕੱਟ ਹੁੰਦੀ 4 ਮੀਟਰ ਦਾ ਜੀ, 4 ਮੀਟਰ ਇਹਦਾ 1.5 ਮੀਟਰ ਪਨਾ ਹੁੰਦਾ ਜੀ, ਪਨੇ ਦੇ ਹਿਸਾਬ ਨਾਲ ਪੂਰਾ ਸੂਟ ਬਣੂਗਾ, ਸੂਟ ਦੀ ਗਾਰੰਟੀ ਹੈ।
ਠੀਕ। ਲਓ ਵੀ, 1.5 ਮੀਟਰ ਦਾ ਪਣਾ, ਇਹ 4 ਮੀਟਰ ਦਾ ਆ ਗਿਆ ਨਾ।
4 ਮੀਟਰ ਸੂਟ ਹੁੰਦਾ ਜੀ ਪੂਰਾ।
ਠੀਕ ਹੈ।
ਇਹ 300 ਦਾ ਸੂਟ ਹੈ ਜੀ, ਸਿਰਫ 300 ਰੁਪਏ ਰੇਟ ਹੈ ਜੀ ਇਹਦਾ।
ਲਓ, ਸਿਰਫ 300 ਰੁਪਏ ਦਾ।
ਰੰਗ ਡਿਜ਼ਾਈਨ ਇਹਦੇ ਵਿੱਚ ਵੀ ਕਈ ਅਲੱਗ-ਅਲੱਗ ਮਿਲ ਜਾਣਗੇ ਤੇ ਰੰਗ ਦੇਖ ਸਕਦੇ ਹੋ, ਜਿਵੇਂ ਰੰਗ ਇਹਦੇ ਵਿੱਚ ਲਾਈਟ ਵੀ ਮਿਲ ਜਾਣਗੇ ਜੀ, ਲਾਈਟ ਰੰਗ, ਡਾਰਕ ਰੰਗ ਮਿਲ ਜਾਣਗੇ ਜੀ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ।
ਲਓ ਵੀ, ਆਹ ਰੰਗ ਆਪਸ਼ਨ ਆ ਗਈ ਇਹਦੇ ਵਿੱਚ, ਡਾਰਕ ਮਿਲ ਜਾਣਗੇ।
ਦੇਖੋ, ਆਹ ਦੇਖੋ ਕਿੰਨਾ ਸੋਹਣਾ ਸੂਟ ਆ ਲੈ।
ਤੇ ਆਹ ਰੰਗ ਪਏ ਨੇ ਇਦਾਂ ਦੇ, ਆਹ ਦੇਖ ਲਓ। ਟਾਈਗਰ ਪ੍ਰਿੰਟ ਦੇ ਵਿੱਚ ਵੀ ਡਿਜ਼ਾਈਨ ਕਈ ਅਲੱਗ-ਅਲੱਗ ਮਿਲ ਜਾਣਗੇ, ਜਿਵੇਂ ਆਹ ਮੋਟਾ ਪ੍ਰਿੰਟ ਹੈ, ਬਰੀਕ ਪ੍ਰਿੰਟ ਹੈ ਜੀ, ਤੇ ਡਾਰਕ ਰੰਗ ਵੀ ਨੇ ਜੀ।
ਟਾਈਗਰ ਪ੍ਰਿੰਟ ਵਿੱਚ ਵੀ ਆ ਗਏ ਅਲੱਗ-ਅਲੱਗ। ਲਓ ਵੀ, ਡਾਰਕ ਵੀ ਆ ਗਏ, ਜਿਵੇਂ ਰੈੱਡ ਵਗੈਰਾ ਹਨਾ, ਇਦਾਂ ਡਾਰਕ ਰੰਗ ਵੀ ਮਿਲ ਜਾਣਗੇ।
ਹਾਂਜੀ, ਆਹ ਯੈਲੋ ਕਲਰ ਹੈ ਜੀ, ਆਹ ਲਾਈਨਿੰਗ ਵਾਲੇ ਡਿਜ਼ਾਈਨ ਵੀ ਹੈ ਜੀ।
ਤੇ ਬਹੁਤ ਸਸਤਾ ਕੱਪੜਾ ਸ਼ਹਿਰ ਮਲੇਰਕੋਟਲੇ ਦਾ,
ਤੇ ਆਹ ਦੇਖ ਲਓ, ਆਹ ਡਿਜ਼ਾਈਨ ਵੀ ਹੈ ਇਹਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਦੇਖ ਕੇ ਲਿਜਾ ਸਕਦੇ ਹੋ,
ਤੁਸੀਂ ਘਰ ਬੈਠੇ ਹੀ ਮੰਗਵਾ ਸਕਦੇ ਹੋ। ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹ 'ਤੇ ਆ ਸਾਨੂੰ ਆਰਡਰ ਲਿਖਾ ਸਕਦੇ ਹੋ, ਅਸੀਂ ਤੁਹਾਡੇ ਘਰੇ ਪਹੁੰਚਦਾ ਕਰਾਂਗੇ, Online delivery.
ਪਲੇਨ ਨਹੀਂ ਹੈਗੀ। ਆਹ ਦੇਖ ਲਓ, ਜਿਵੇਂ ਆਹ ਰੰਗ ਹੈ, ਆਹ ਰੰਗ ਹੈ ਜੀ।
ਲਓ ਵੀ, ਆਹ ਦੇਖੋ।
ਰੰਗ ਬਾਕੀ ਹੋਰ ਵੀ ਕਈ ਤਰ੍ਹਾਂ ਤਰ੍ਹਾਂ ਦੇ ਮਿਲ ਜਾਣਗੇ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਰੰਗ।
ਤੇ
ਆਹ ਦੇਖ ਲਓ, ਜਿਵੇਂ ਇੱਕ ਆਹ ਚੁੰਨੀ ਵਾਲਾ ਸੂਟ ਹੈ ਜੀ, ਇਹ ਵੀ 300 ਰੁਪਏ ਰੇਟ ਹੈ ਜੀ ਇਹਦਾ।
ਆਹ ਵੀ 300 ਦਾ ਜੀ।
ਹਾਂਜੀ, ਦੇਖ ਲਓ, ਆਹ ਕਮੀਜ਼ ਦਾ ਕੱਪੜਾ ਜੀ।
ਲਓ ਜੀ,
ਡਿਜ਼ਾਈਨ ਇਹ 'ਚ ਵੀ ਅਲੱਗ-ਅਲੱਗ ਮਿਲ ਜਾਣਗੇ, ਰੰਗ ਵੀ ਅਲੱਗ-ਅਲੱਗ ਮਿਲ ਜਾਣਗੇ। 150 ਦੀਆਂ ਦੋ ਆ ਜੀ ਚੁੰਨੀਆਂ, 300 ਦਾ ਸੂਟ ਹੈ ਜੀ। ਆਹ ਦੇਖ ਲਓ, 300 ਰੁਪਏ।
ਤੇ ਆਹ ਦੁਪੱਟਾ, ਸਲਵਾਰ ਆ, ਇਹ ਸਲਵਾਰ ਆ, ਸਲਵਾਰ ਆ ਗਈ।
ਹਾਂਜੀ, ਇਹ ਸਲਵਾਰ ਦਾ ਕੱਪੜਾ ਹੈ ਜੀ, ਤੇ ਨਾਲ ਆਹ ਦੁਪੱਟਾ ਜੀ ਇਹਦਾ।
ਆਹ ਦੁਪੱਟਾ ਆ ਗਿਆ ਇਹਦਾ।
ਆਹ ਦੇਖ ਲਓ ਜੀ, ਆਹ ਦੁਪੱਟਾ ਜੀ ਇਹਦਾ, 2.25 ਮੀਟਰ ਦੁਪੱਟਾ ਹੈ ਜੀ, ਕੋਟਨ ਦਾ ਕੱਪੜਾ ਪੂਰਾ।
ਲਓ ਜੀ, ਆਹ ਦੁਪੱਟਾ ਆ ਗਿਆ ਨਾਲ। 2.25 ਮੀਟਰ, 2.25 ਮੀਟਰ, 2.25 ਮੀਟਰ ਦੁਪੱਟਾ, ਪੂਰਾ ਫੁੱਲ ਸਾਈਜ਼ ਆ।
ਹਾਂਜੀ, 2.25 ਮੀਟਰ ਦੁਪੱਟਾ ਹੈ ਜੀ, ਪੂਰਾ ਫੁੱਲ ਸਾਈਜ਼ ਹੈ ਦੁਪੱਟੇ ਦਾ। ਤੁਸੀਂ ਦੇਖ ਕੇ ਚੈੱਕ ਕਰਕੇ ਜਿਵੇਂ ਮਰਜ਼ੀ ਲਿਜਾ ਸਕਦੇ ਹੋ। ਕੱਪੜੇ ਦੀ ਫੁੱਲ ਗਾਰੰਟੀ ਹੈ, ਚੈੱਕ ਕਰਕੇ ਮੌਕੇ ਤੇ ਵੀ ਚੈੱਕ ਕਰਕੇ ਦੇਵਾਂਗੇ ਕੱਪੜਾ।
ਹਾਂ, ਕੱਪੜੇ ਦੀ ਫੁੱਲ ਗਾਰੰਟੀ ਹੈ ਜੀ।
ਸਾਡੀ ਵਾਪਸੀ ਬਦਲੀ ਦੀ ਵੀ ਫੁੱਲ ਗਾਰੰਟੀ ਹੈ, ਜੇ ਕੱਪੜੇ ਤੇ ਕੋਈ ਵੀ ਚੱਕਰ ਹੋਵੇ, ਨੁਕਸ ਹੋਵੇ
ਲਓ ਵੀ ਬਾਈ ਉਹ ਕਹਿੰਦੇ ਵਾਪਸੀ ਬਦਲੀ ਵੀ ਹੋ ਜੂਗੀ।
ਕੱਪੜੇ ਦੇ ਵਿੱਚ, ਬਾਅਦ ਚੋਂ ਵੀ ਜੇ ਕੋਈ ਨੁਕਸ ਨਿਕਲਿਆ ਤਾਂ ਸਾਡੀ ਬਦਲੀ ਦੀ ਫੁੱਲ ਗਾਰੰਟੀ ਹੁੰਦੀ ਹੈ ਜੀ।
ਇਹ 'ਚ ਵੀਰੇ ਡਿਜ਼ਾਈਨ ਹੋਰ ਹੈਗੇ ਰੰਗ?
ਡਿਜ਼ਾਈਨ ਹੈਗੇ ਜੀ, ਬਿਲਕੁਲ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਹੋਰ।
ਇਹ 'ਚ ਦਿਖਾਇਓ।
ਆਹ ਲਓ ਜੀ,
ਲਓ ਵੀ, ਇਹ 'ਚ ਤੁਹਾਨੂੰ ਡਿਜ਼ਾਈਨ ਹੋਰ ਦਿਖਾਉਂਦੇ ਆ।
ਜਿਵੇਂ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਆਹ ਰੰਗ ਹੈ ਜੀ, ਆਹ ਦੇਖੋ, ਆਹ ਇਹਦੇ ਨਾਲ ਚੁੰਨੀ ਹੈ ਜੀ।
ਲਓ ਵੀ, ਆਹ ਚੁੰਨੀ ਆ ਗਈ ਨਾਲ।
ਜਿਵੇਂ ਤੁਸੀਂ ਫੋਟੋ 'ਚ ਵੀ ਦੇਖ ਸਕਦੇ ਹੋ ਜੀ, ਫੋਟੋ 'ਚ ਵੀ ਆਹ ਡਿਜ਼ਾਈਨ ਹੈ ਜੀ ਇਹਦਾ, ਪੂਰਾ ਵਧੀਆ ਡਿਜ਼ਾਈਨ ਬਣਦਾ ਜੀ ਸੂਟ,
ਲਓ ਵੀ, ਐਵੇਂ ਦਾ ਬਣ ਜੂਗਾ ਸੂਟ ਪੂਰਾ, ਦੇਖ ਸਕਦੇ ਹੋ।
ਪੂਰਾ ਸੂਟ ਬਣੂਗਾ। ਸਲਵਾਰ ਪੂਰੀ ਬਣੂਗੀ, ਸਲਵਾਰ ਬਣਾਉਣੀ ਹੈ ਜਿਵੇਂ ਮਰਜ਼ੀ, 2.5 ਮੀਟਰ ਸਲਵਾਰ ਆ, ਪੂਰਾ ਬਣੂਗਾ ਸੂਟ ਜੀ।
ਪੂਰੀ ਸਲਵਾਰ ਬਣੂ ਬਾਈ ਕਹਿੰਦਾ। ਚੱਕੋ ਵੀ,
ਰੰਗ ਇਹਦੇ ਵਿੱਚ ਇੱਕ ਹੋਰ ਰੰਗ ਵੀ ਮਿਲ ਜੂਗਾ ਜੀ,
ਬਾਕੀ ਆਹ ਇੱਕ ਰੰਗ ਹੋਰ ਆ ਗਿਆ, ਤੁਹਾਨੂੰ ਰੰਗ ਦਿਖਾਉਂਦੇ ਆ ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਰੰਗ ਤੁਹਾਨੂੰ ਪੂਰੇ ਮਿਲਣਗੇ ਜੀ ਇਹਦੇ ਵਿੱਚ।
ਲਓ ਵੀ,
ਫੋਟੋ 'ਚ ਵੀ ਦੇਖ ਸਕਦੇ ਹੋ, ਬਾਕੀ ਕੱਪੜਾ ਵੀ ਤੁਸੀਂ ਦੇਖ ਸਕਦੇ ਹੋ ਜੀ।
ਬਾਕੀ ਦੇਖੋ। ਲਓ ਵੀ, ਤੁਹਾਨੂੰ ਮਾਰਕੀਟ 'ਚ ਬਹੁਤ ਮਹਿੰਗੇ ਮਿਲਣੇ ਆ ਸੂਟ ਇਹ ਸਿਰਫ ਮਲੇਰਕੋਟਲੇ ਨੇ ਸਸਤੇ ਮਿਲਣੇ।
ਇਹੀ ਸੂਟ ਬਾਜ਼ਾਰ ਦੇ ਵਿੱਚ ਤੁਹਾਨੂੰ 450 500 ਤੋਂ ਘੱਟ ਨਹੀਂ ਮਿਲਣਾ, ਜਿਹੜਾ ਆਪਣੇ ਕੋਲ ਇੱਥੇ ਸੰਡੇ ਸੇਲ ਦੇ ਵਿੱਚ ਬਿਲਕੁਲ ਘਟਾ ਕੇ ਰੇਟ ਲਾਇਆ ਹੋਇਆ ਜੀ।
ਹਾਂ, 500 ਤੋਂ ਘੱਟ ਮਿਲਣਾ ਹੀ ਨਹੀਂ ਇਹ। ਹਾਂ, ਬਹੁਤ ਘੱਟ ਰੇਟਾਂ 'ਤੇ ਤੁਹਾਨੂੰ ਮਿਲ ਰਹੇ ਨੇ।
ਮਲੇਰਕੋਟਲਾ ਲੋਹਾ ਬਾਜ਼ਾਰ ਦੀ ਸੇਲ ਹੈ, ਬਿਲਕੁਲ ਘੱਟ ਤੋਂ ਘੱਟ ਰੇਟ ਮਿਲੂਗਾ ਜੀ ਇੱਥੇ।
ਲਓ ਵੀ, ਆਹ ਦੇਖੋ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ।
ਕੱਪੜੇ ਦੀ ਗਾਰੰਟੀ ਹੈ ਜੀ ਪੂਰੀ। 2.25 ਮੀਟਰ ਦਾ ਦੁਪੱਟਾ ਹੈ, 2.5 ਮੀਟਰ ਪੂਰੀ ਸਲਵਾਰ ਹੈ ਜੀ, ਤੇ ਕਮੀਜ਼ ਦਾ ਕੱਪੜਾ ਵੀ ਪੂਰਾ ਹੈ ਜੀ।
ਲਓ ਜੀ,
ਆਹ ਦੇਖੋ, ਡਿਜ਼ਾਈਨ ਪੂਰਾ ਬਣਿਆ ਹੋਇਆ, ਮਗਰਲੀ ਸਾਈਡ ਪੱਲੇ ਦਾ ਡਿਜ਼ਾਈਨ ਵੀ ਬਣਿਆ ਹੋਇਆ ਜੀ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ ਜੀ।
ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਤੇ
ਇਹ ਸਿਰਫ 300 ਰੁਪਏ ਰੇਟ ਹੈ ਜੀ ਇਹਦਾ।
ਸਿਰਫ 300 ਰੁਪਏ।
ਕੱਪੜਾ ਪੂਰਾ ਵਧੀਆ ਹੋਊਗਾ, ਪੂਰੀ ਗਾਰੰਟੀ ਹੈ ਕੱਪੜੇ ਦੀ। ਆਹ ਪਲੇਨ ਸਲਵਾਰ ਹੈ ਜੀ ਇਹਦੇ ਨਾਲ।
ਲਓ ਵੀ, ਆਹ ਪਲੇਨ ਸਲਵਾਰ ਆ ਗਈ। ਲਓ ਜੀ,
ਕਿਹੜੇ ਜੀ?
ਤੇ ਉੱਧਰ ਵੀ ਲੈ ਰਹੇ ਨੇ ਸੂਟ, ਇੱਧਰ ਵੀ ਵਿਕ ਰਹੇ ਨੇ ਸੂਟ, ਸੂਟ ਧੜਾ ਧੜ ਵਿਕ ਰਹੇ ਨੇ।
ਨਹੀਂ, ਇੱਕੋ ਰੇਟ। ਹਾਂ ਲਓ, ਬਾਕੀ ਇਹ
ਤਾਂ ਜਲਦੀ ਕਰੋ, ਜਲਦੀ ਤੋਂ ਜਲਦੀ ਫੋਨ ਚੱਕੋ, ਸਾਨੂੰ ਕਾਲ ਕਰੋ ਤੇ ਆਨਲਾਈਨ ਘਰੇ ਬੈਠੇ ਵੀ ਮੰਗਾਓ।
400। ਇੱਕ ਆਹ ਇਹ ਦੁਪੱਟੇ ਵਾਲਾ ਵਧੀਆ ਸੂਟ ਹੈ ਜੀ, ਪੂਰਾ ਪਿਓਰ ਕੋਟਨ ਦਾ ਕੱਪੜਾ ਜੀ।
ਅੱਛਾ ਜੀ, ਲਓ ਵੀ ਦੇਖੋ,
ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਆਹ ਦੇਖ ਲਓ, ਪੂਰਾ ਵਧੀਆ ਡਿਜ਼ਾਈਨ ਹੈ ਜੀ ਇਹਦਾ। ਤੇ ਆਹ ਲਓ, ਮਗਰਲੀ ਸਾਈਡ ਦਾ ਡਿਜ਼ਾਈਨ ਹੈ ਜੀ।
ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਲਓ ਵੀ, ਇਹ ਮਗਲੀ ਸਾਈਡ ਆ ਗਈ ਨਾ, ਆਹ ਮਗਲੀ ਸਾਈਡ,
ਹਾਂਜੀ, ਇਹ ਮਗਰਲੀ ਸਾਈਡ ਆ ਗਈ ਜੀ, ਇਹ ਅੱਗੇ ਮੂਹਰੇ ਫਰੰਟ ਪੱਲੇ ਦਾ ਡਿਜ਼ਾਈਨ ਹੈ ਜੀ।
ਆਹ ਫਰੰਟ ਪੱਲੇ ਦਾ ਆ ਗਿਆ।
ਤੇ ਆਹ ਸਲਵਾਰ ਆ ਜੀ ਇਹਦੇ ਨਾਲ ਪਲੇਨ ਸਲਵਾਰ, 2.75 ਮੀਟਰ ਆ ਜੀ।
ਆਹ ਸਲਵਾਰ 2.75 ਮੀਟਰ,
ਪੂਰੀ ਸਲਵਾਰ ਆ, ਪਿਓਰ ਕੋਟਨ ਦਾ ਕੱਪੜਾ ਜੀ, ਕੱਪੜੇ ਦੀ ਫੁੱਲ ਫੁੱਲ ਗਾਰੰਟੀ ਮਿਲੂਗੀ ਤੁਹਾਨੂੰ, ਜਿਵੇਂ ਮਰਜ਼ੀ ਤੁਸੀਂ ਦੇਖ ਕੇ ਲਿਜਾ ਸਕਦੇ ਹੋ।
ਪਿਓਰ ਕਾਟਨ ਦਾ ਕੱਪੜਾ। ਠੀਕ ਆ।
ਤੇ ਇਹਦੇ ਨਾਲ ਸੈਮੀ ਪਿਓਰ ਦੀ ਚੁੰਨੀ ਹੈ ਜੀ।
ਸੈਮੀ ਪਿਓਰ ਦੀ ਚੁੰਨੀ ਨਾਲ।
ਆਹ ਦੇਖ ਲਓ ਜੀ, ਚੁੰਨੀ ਦਾ ਵੀ ਸਾਈਜ਼ ਬੜਾ ਹੈ ਜੀ, 2.25 ਮੀਟਰ ਦੀ ਹੈ ਵੀ ਚੁੰਨੀ, ਬੜੀ ਚੁੰਨੀ ਹੈ, 2.25 ਮੀਟਰ ਹੈ ਜੀ ਸਾਈਜ਼ ਇਹਦੀ।
ਲਓ, ਠੀਕ ਆ।
ਆਹ ਦੇਖੋ
2.25 ਮੀਟਰ।
ਜੀ, ਸੂਟ ਪਾ ਦਿਓ। ਆਹ ਦੇਖ ਲਓ, ਦੇਖ ਸਕਦੇ ਜੀ ਤੁਸੀਂ।
ਲਓ, ਲਓ ਕਾਟਨ ਦਾ
ਤੇ ਆਹ ਲਓ, ਇਹ ਪਿਓਰ ਜੈਪੁਰੀ ਕੋਟਨ ਦਾ ਕੱਪੜਾ ਜੀ, ਸਿਰਫ 300 ਰੁਪਏ ਰੇਟ ਹੈ ਜੀ।
ਪਿਓਰ ਜੈਪੁਰੀ ਕਾਟਨ।
ਤੇ ਡਿਜ਼ਾਈਨ ਇਹਦੇ ਵਿੱਚ ਕਈ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ, ਜਿਵੇਂ ਲਾਈਨਿੰਗ ਵਾਲਾ ਡਿਜ਼ਾਈਨ ਹੈ ਜੀ, ਆਹ ਡਿਜ਼ਾਈਨ ਹੈ ਜੀ।
ਠੀਕ ਆ ਜੀ।
ਇਹਦੇ ਵਿੱਚ ਹਰੇਕ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਰੰਗ ਮਿਲ ਜਾਣਗੇ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਜੀ। ਆਹ ਦੇਖੋ, ਆਹ ਡਿਜ਼ਾਈਨ ਹੈ ਜੀ, ਆਹ ਡਿਜ਼ਾਈਨ ਹੈ, ਸਭ ਡਿਜ਼ਾਈਨ।
ਲਓ,
ਜਿਵੇਂ ਇੱਕ ਆਹ ਲਾਈਨ ਵਾਲਾ ਡਿਜ਼ਾਈਨ ਹੈ ਜੀ, ਆਹ ਦੇਖ ਲਓ, ਇਹ ਡਿਜ਼ਾਈਨ 'ਚ ਵੀ ਕਈ ਰੰਗ ਮਿਲ ਜਾਣਗੇ ਜੀ। ਤੇ ਫਲਾਵਰ ਵਾਲੇ ਡਿਜ਼ਾਈਨਾਂ 'ਚ ਵੀ ਕਈ ਰੰਗ ਮਿਲ ਜਾਣਗੇ ਜੀ।
ਆਹ ਫਲਾਵਰ ਵਾਲੇ ਆ ਗਏ।
ਆਹ ਦੇਖ ਲਓ।
ਇਹ ਜੈਪੁਰੀ ਆ ਗਿਆ ਨਾ, ਪਿਓਰ ਜੈਪੁਰੀ ਹੈ ਨਾ,
ਹਾਂਜੀ, ਇਹ ਪਿਓਰ ਜੈਪੁਰੀ ਕੋਟਨ ਦਾ ਕੱਪੜਾ ਜੀ, ਕੱਪੜੇ ਦੀ ਗਾਰੰਟੀ। ਕੱਚੀ ਕੋਟਨ ਵੀ ਕਹਿੰਦੇ ਨੇ ਇਹਨੂੰ, ਜੈਪੁਰੀ ਕੋਟਨ ਵੀ ਕਹਿੰਦੇ ਨੇ ਜੀ।
ਕੱਚੀ ਕਾਟਨ। ਠੀਕ ਆ, ਠੀਕ
ਕੱਪੜਾ ਗਰਮੀ ਦੇ ਵਿੱਚ ਪੂਰਾ ਠੰਡਾ ਰਹੂਗਾ, ਵਧੀਆ ਕੱਪੜਾ ਰਹੂਗਾ, ਬਾਕੀ ਰੰਗ ਨਹੀਂ ਜਾਊਗਾ, ਖਰਾਬ ਨਹੀਂ ਹੋਊਗਾ ਜੀ।
ਠੀਕ ਹੈ ਜੀ।
ਲਾਈਟ ਰੰਗ ਮਿਲ ਜਾਣਗੇ, ਜਿਵੇਂ ਬਰੀਕ ਪ੍ਰਿੰਟ ਨੇ ਜੀ, ਬਰੀਕ ਪ੍ਰਿੰਟ ਦੇ ਵਿੱਚ ਵੀ ਕਈ ਡਿਜ਼ਾਈਨ ਮਿਲ ਜਾਣਗੇ ਜੀ।
ਲਓ ਵੀ,
ਤੇ ਜਿਵੇਂ ਦੇਖ ਸਕਦੇ ਹੋ, ਆਹ ਦੇਖ ਲਓ, ਆਹ ਰੰਗ ਵੀ ਪਿਆ ਜੀ। ਜੇ ਲਾਈਟ ਰੰਗ ਦੇਖਣੇ ਆ, ਆਹ ਲਓ, ਲਾਈਟ ਰੰਗ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ ਇਹਨਾਂ ਦੇ ਵਿੱਚ ਅਲੱਗ-ਅਲੱਗ, ਜਿਵੇਂ ਮਰਜ਼ੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਤੇ ਆਹ ਰੰਗ ਪਏ ਨੇ ਜੀ ਇਹਨਾਂ ਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਰੰਗ ਦੇਖ ਸਕਦੇ ਹੋ, ਬਹੁਤ ਰੰਗ ਮਿਲ ਜਾਣਗੇ।
ਆਹ ਰੰਗ ਪਏ ਨੇ ਇਹਦੇ ਵਿੱਚ। ਦੇਖੋ ਰੰਗ ਆਪਸ਼ਨ ਕਿੰਨੀ ਜ਼ਿਆਦੇ ਆ, ਬਹੁਤ।
ਬਾਕੀ ਹੋਰ ਵੀ ਰੰਗ ਇਹਦੇ ਵਿੱਚ ਕਈ ਆ ਜਾਣਗੇ ਜੀ ਅਗਲੇ ਹਫਤੇ ਤੱਕ।
ਠੀਕ ਆ ਜੀ।
ਜਿਵੇਂ ਦੇਖ ਸਕਦੇ ਹੋ, ਹਰੇਕ ਸੰਡੇ ਸੇਲ ਲੱਗਦੀ ਹੈ ਪੱਕੀ, ਬਾਕੀ ਹਰੇਕ ਸੰਡੇ ਰੰਗ ਡਿਜ਼ਾਈਨ ਬਦਲ ਕੇ ਆਉਂਦੇ ਰਹਿੰਦੇ ਆ ਜੀ, ਰੰਗ ਬਹੁਤ ਜ਼ਿਆਦਾ ਮਿਲ ਜਾਣਗੇ।
ਹਾਂ ਜੀ, ਹਾਂ, ਹਰੇਕ ਸੰਡੇ ਹੁੰਦੀ ਆ। ਲਓ ਵੀ, ਕੱਪੜਾ ਦੇਖੋ ਕਿੰਨਾ ਜ਼ਿਆਦਾ ਪਿਆ। ਤੇ ਆਪਾਂ ਤੁਹਾਨੂੰ ਦੁਪੱਟੇ ਵੀ ਦਿਖਾਈ, ਦੁਪੱਟੇ।
ਜਿਵੇਂ ਕਿ ਤੁਸੀਂ ਚੁੰਨੀ ਵਾਲਾ ਸੂਟ ਦੇਖ ਰਹੇ ਸੀ ਜੀ, ਹਾਂਜੀ, ਉਹ ਚੁੰਨੀ ਵਾਲਾ ਤੁਸੀਂ ਸੂਟ ਦੇਖ ਰਹੇ ਸੀ, ਇਹ ਸੂਟ ਹੈ ਜੀ।
ਹਾਂ, ਚੁੰਨੀ ਵਾਲਾ ਦਿਖਾ ਦਿਓ ਪਹਿਲਾਂ। ਲਓ ਵੀ,
ਇੱਕ ਮਿੰਟ ਮਾੜਾ ਜਿਹਾ, ਇੱਕ ਮਿੰਟ। ਇਹ ਸਿਰਫ 400 ਦਾ ਜੀ, ਕੱਪੜੇ ਦੀ ਫੁੱਲ ਗਾਰੰਟੀ, ਪਿਓਰ ਕੋਟਨ ਦਾ ਕੱਪੜਾ ਹੋਊਗਾ ਜੀ,
ਸਿਰਫ 400 ਦਾ। ਲਓ ਵੀ, ਪਿਓਰ ਕਾਟਨ ਦਾ ਕੱਪੜਾ ਤੇ ਗਾਰੰਟੀ ਫੁੱਲ,
ਫੁੱਲ ਗਾਰੰਟੀ ਹੈ ਜੀ ਕੱਪੜੇ ਦੀ। ਪੂਰਾ ਸੂਟ ਹੈ ਜੀ, ਆਹ ਦੇਖੋ, ਨਾਲ ਇਹਦੇ ਪਲੇਨ ਸਲਵਾਰ ਹੈ ਜੀ।
ਪੂਰਾ ਸੂਟ ਆ।
ਆਹ ਦੇਖ ਲਓ, ਆਹ ਸਲਵਾਰ ਹੈ ਜੀ ਤੇ ਆਹ ਦੁਪੱਟਾ ਹੈ ਜੀ।
ਲਓ ਵੀ, ਨਾਲ ਪਲੇਨ ਸਲਵਾਰ ਆ ਗਈ।
ਕਲਰ ਇਹਦੇ ਵਿੱਚ ਵੀ ਬਹੁਤ ਮਿਲ ਜਾਣਗੇ, ਜਿਵੇਂ ਦੇਖ ਸਕਦੇ
ਕਲਰ ਆਪਸ਼ਨ ਤਾਂ ਹਰ ਇੱਕ ਤੁਹਾਨੂੰ ਹਰ ਇੱਕ ਕੱਪੜੇ ਕਲਰ ਆਪਸ਼ਨ ਬਹੁਤ ਜ਼ਿਆਦੇ ਆ।
ਕਲਰ ਤੁਹਾਨੂੰ, ਕੋਈ ਗੱਲ ਨਹੀਂ ਤੁਹਾਨੂੰ ਦਿਖਾ ਦਿੰਦਾ।
ਲਓ ਵੀ, ਲਓ ਜੀ,
ਆਹ ਦੇਖ ਲਓ, ਜਿਵੇਂ ਆਹ ਕਲਰ ਹੈ ਜੀ ਇਹਦੇ ਵਿੱਚ, ਆਹ ਕਲਰ ਹੈ, ਆਹ ਕਲਰ ਸਭ ਅਲੱਗ-ਅਲੱਗ ਨੇ ਜੀ, ਅਲੱਗ-ਅਲੱਗ ਡਿਜ਼ਾਈਨ ਨੇ।
ਆ ਲਓ ਜੀ, ਸਭ ਸਭ
ਜਿਵੇਂ ਰੈੱਡ ਕਲਰ ਹੈ ਜੀ, ਬਾਕੀ ਕਲਰ ਬਹੁਤ ਮਿਲ ਜਾਣਗੇ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਮਿਲ ਜਾਣਗੇ ਜੀ।
ਜਿਵੇਂ ਰੈੱਡ ਤੁਹਾਨੂੰ ਦਿਖਾਤਾ ਸੀ। ਤੇ ਦੁਪੱਟੇ ਵੀ ਦਿਖਾ ਦਿਓ ਵੀਰੇ।
ਦੁਪੱਟੇ, ਹਾਂਜੀ ਦੁਪੱਟੇ ਦੇਖ ਲਓ,
ਲਓ ਵੀ, ਹੁਣ ਤੁਹਾਨੂੰ ਆਪਾਂ ਦੁਪੱਟੇ ਦਿਖਾਉਣੇ ਆ।
ਦੁਪੱਟੇ ਦੇਖ ਸਕਦੇ ਹੋ, ਜਿਵੇਂ ਆਹ ਕੋਟਨ ਦਾ ਦੁਪੱਟਾ ਹੈ ਜੀ, 2 ਮੀਟਰ ਦਾ ਦੁਪੱਟਾ, 150 ਦੇ 2 ਹੈ ਜੀ।
ਕਾਟਨ ਦਾ ਦੁਪੱਟਾ
ਹਾਂਜੀ, ਰੰਗ ਇਹਦੇ ਵਿੱਚ ਜਿਵੇਂ ਦੇਖ ਸਕਦੇ ਹੋ ਤੁਸੀਂ, ਆਹ ਰੰਗ ਡਾਰਕ ਰੰਗ ਵੀ ਮਿਲ ਜਾਣਗੇ ਇਹਨਾਂ ਦੇ ਵਿੱਚ ਜੀ, ਰੰਗ ਅਲੱਗ-ਅਲੱਗ ਮਿਲ ਜਾਣਗੇ।
150 ਦੇ ਦੋ ਜੀ। ਲਓ, ਲਓ ਜੀ,
ਜਿਵੇਂ ਆਹ ਰੰਗ ਪਿਆ ਜੀ, ਪਿਓਰ ਕੋਟਨ ਦਾ ਦੁਪੱਟਾ ਹੈ ਜੀ।
ਪਿਓਰ ਕਾਟਨ।
ਆਹ ਦੇਖੋ, ਬਾਕੀ ਇੱਕ ਆਹ ਡਿਜ਼ਾਈਨ ਹੈ ਜੀ, ਲਾਈਟ, ਜਿਵੇਂ ਲਾਈਟ ਰੰਗ ਵੀ ਨੇ, ਡਾਰਕ ਵੀ ਮਿਲ ਜਾਣਗੇ।
ਅੱਛਾ ਜੀ। ਹਾਂ ਜੀ, ਹਾਂ।
ਲਓ,
ਲਾਈਨਿੰਗ ਵਾਲਾ ਡਿਜ਼ਾਈਨ ਹੈ ਜੀ। ਇਹ ਵੀ 150 ਦੇ ਦੋ ਹੈ ਜੀ। ਕੋਟਨ ਦਾ ਦੁਪੱਟਾ ਹੈ। ਬਾਜ਼ਾਰ 'ਚ ਪੁੱਛੋਗੇ ਤਾਂ 100 ਰੁਪਏ ਤੋਂ ਤੁਹਾਨੂੰ ਘੱਟ ਨਹੀਂ ਮਿਲੂਗਾ ਜੀ।
ਕਾਟਨ ਦਾ ਦੁਪੱਟਾ। ਸਹੀ ਗੱਲ, ਉਰੇ 150 ਦੋ ਨਾ।
ਹਾਂਜੀ, ਇੱਥੇ 150 ਦੇ ਦੋ ਆ, ਬਿਲਕੁਲ ਘੱਟ ਤੋਂ ਘੱਟ ਰੇਟ ਹੈ ਜੀ।
ਲਓ ਵੀ, ਹਰੇਕ ਸੰਡੇ ਤੁਸੀਂ ਆ ਸਕਦੇ ਹੋ ਤੇ ਬਾਕੀ ਜੇ ਤੁਸੀਂ ਆਨਲਾਈਨ ਬਾਏ ਕਰਨਾ, ਆਨਲਾਈਨ ਵੀ ਬਾਏ ਕਰ ਸਕਦੇ ਹੋ।
ਹਾਂਜੀ, ਹਰੇਕ ਸੰਡੇ ਆ ਕੇ ਤੁਸੀਂ ਦੇਖ ਕੇ ਜਿਵੇਂ ਮਰਜ਼ੀ ਦੇਖ ਕੇ ਲਿਜਾ ਸਕਦੇ ਹੋ ਜੀ।
ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਉਹ 'ਤੇ ਕਾਲ ਕਰਕੇ ਘਰੇ ਬੈਠੇ ਮੰਗਵਾ ਸਕਦੇ ਹੋ।
ਆਹ ਰੰਗ ਹੈ ਜੀ। ਬਾਕੀ ਡਿਜ਼ਾਈਨ ਜਿਵੇਂ ਇਸ ਤਰ੍ਹਾਂ ਦੇ ਡਿਜ਼ਾਈਨ, ਪ੍ਰਿੰਟਡ ਡਿਜ਼ਾਈਨ ਵੀ ਨੇ।
ਲਓ ਵੀ,
ਬਾਕੀ ਆਹ ਰੰਗ ਲੱਗੇ ਹੋਏ ਨੇ ਜੀ ਸਾਰੇ। ਇਹ ਪਿਓਰ ਕੋਟਨ ਦਾ ਦੁਪੱਟਾ ਹੈ ਜੀ, ਜਿਵੇਂ ਮਰਜ਼ੀ ਦੇਖ ਸਕਦੇ ਹੋ।
ਆਹ ਦੇਖ ਲਓ ਸਾਰੀ ਕਲਰ ਆਪਸ਼ਨ।
ਤੇ ਇੱਕ ਲੀਲਣ ਦਾ ਦੁਪੱਟਾ ਵੀ ਮਿਲ ਜੂਗਾ, 150 ਦੇ ਦੋ ਨੇ ਜੀ, ਉਹ ਵੀ ਦੇਖ ਸਕਦੇ ਹੋ।
ਲੀਲਣ ਦਾ ਦੁਪੱਟਾ ਵੀ 150 ਦੇ ਦੋ। ਲਓ ਵੀ, ਚੱਕੋ।
ਜਿਵੇਂ ਰੰਗੋਲੀ ਵਾਲਾ ਕਹਿ ਦਿੰਦੇ ਨੇ ਦੁਪੱਟੇ ਨੂੰ ਜੀ। ਆਹ ਦੇਖੋ,
ਹੂੰ ਹੂੰ
ਇਹ 150 ਦੇ ਦੋ ਹੈ, ਲੀਲਣ ਦਾ ਦੁਪੱਟਾ ਹੈ ਜੀ।
ਇਹ ਲੀਲਣ ਦਾ।
ਹਾਂਜੀ, ਰੰਗ ਡਿਜ਼ਾਈਨ ਇਹਦੇ ਵਿੱਚ ਵੀ ਅਲੱਗ-ਅਲੱਗ ਮਿਲ ਜਾਣਗੇ, ਜਿਵੇਂ ਮਰਜ਼ੀ ਦੇਖ ਸਕਦੇ ਹੋ ਰੰਗ ਤੁਸੀਂ। ਆਹ ਦੇਖੋ, ਇਦਾਂ ਦੇ ਰੰਗ ਮਿਲ ਜਾਣਗੇ ਜੀ।
ਲਓ ਵੀ, ਇੱਦਾਂ ਦੇ ਤੁਹਾਨੂੰ ਸਾਰਾ।
ਇਹਨਾਂ ਦੇ ਵਿੱਚ ਵੀ ਰੰਗ ਲੱਗੇ ਹੋਏ ਨੇ, ਜਿਵੇਂ ਆਹ ਰੰਗ ਲੱਗੇ ਹੋਏ ਨੇ ਜੀ ਇਹਨਾਂ ਦੇ ਵਿੱਚ।
ਹੂੰ ਹੂੰ
ਆਹ ਦੇਖ ਲਓ, ਆਹ ਸਾਰੇ ਰੰਗ ਲੱਗੇ ਨੇ।
ਸਾਰੇ ਰੰਗ ਦੇਖੋ।
ਰੰਗ ਇਹ 'ਚ ਵੀ ਬਹੁਤ ਜ਼ਿਆਦਾ ਮਿਲ ਜਾਣਗੇ ਜੀ, ਤੁਸੀਂ ਆ ਕੇ ਦੇਖ ਸਕਦੇ ਹੋ, ਰੰਗ ਤੁਹਾਨੂੰ ਬਹੁਤ ਮਿਲਣਗੇ ਜੀ।
ਠੀਕ ਹੈ ਜੀ। ਲਓ ਵੀ, ਸ਼ਹਿਰ ਮਲੇਰਕੋਟਲੇ
ਤੇ 100 ਵਾਲੇ ਦੁਪੱਟੇ ਦੀ ਗੱਲ ਕਰੀਏ ਤਾਂ ਹੁਣ 100 ਵਾਲਾ ਦੁਪੱਟਾ ਹੈ ਜੀ। ਆਹ ਦੇਖੋ, ਇੱਕ ਦੁਪੱਟਾ ਆਹ 100 ਰੁਪਏ ਦਾ ਜੀ।
ਤੁਹਾਨੂੰ ਬਹੁਤ ਸਸਤਾ ਕੱਪੜਾ ਮਿਲ ਜੂ। ਆਹ 100 ਰੁਪਏ ਦਾ ਜੀ, ਇਹ ਵੀ ਬਹੁਤ ਮਿਲ ਜਾਣਗੇ ਤੁਹਾਨੂੰ।
ਰੰਗ ਇਹ 'ਚ ਬਹੁਤ ਮਿਲ ਜਾਣਗੇ ਜੀ, ਡਿਜ਼ਾਈਨਰ ਵਾਲਾ। ਜਿਵੇਂ ਅੱਜ ਕੱਲ੍ਹ ਸੂਟਾਂ ਨਾਲ ਮੈਚਿੰਗ ਕੀਤੇ ਜਾਂਦੇ ਨੇ ਦੁਪੱਟੇ, ਉਹਨਾਂ ਦੇ ਵਿੱਚ ਆਹ ਦੁਪੱਟੇ ਆ ਜਾਂਦੇ ਆ ਜੀ।
ਹੂੰ ਹੂੰ ਲਓ ਵੀ,
ਇਹਨਾਂ 'ਚ ਵੀ ਰੰਗ ਪਏ ਨੇ ਜੀ ਬਹੁਤ, ਜਿਵੇਂ ਦੇਖ ਸਕਦੇ ਹੋ ਤੁਸੀਂ ਰੰਗ। ਆਹ ਲਓ ਜੀ, ਰੰਗ ਇਹਦੇ ਵਿੱਚ ਬਹੁਤ ਨੇ ਜੀ, ਸਾਰੇ ਰੰਗ ਮਿਲ ਜਾਣਗੇ।
ਲਓ, ਰੰਗ ਆਪਸ਼ਨ ਦੇਖੋ ਕਿੰਨੀ ਜ਼ਿਆਦਾ ਆ ਤੇ ਰੰਗ ਬਰੰਗੇ ਦੁਪੱਟੇ ਤੁਹਾਨੂੰ ਸਾਰੇ ਮਿਲ ਜਾਣਗੇ।
ਲਾਈਟ ਰੰਗ ਵੀ ਨੇ ਜੀ, ਡਾਰਕ ਰੰਗ ਵੀ ਹੈ ਜੀ।
ਡਾਰਕ ਵੀ।
ਜਿਵੇਂ ਆਹ ਬਲੈਕ ਰੰਗ ਹੈ ਜੀ, ਨੇਵੀ ਰੰਗ ਹੈ, ਰੰਗ ਬਹੁਤ ਮਿਲ ਜਾਣਗੇ।
ਲਓ ਵੀ, ਤਾਂ ਬਹੁਤ ਸਸਤਾ ਕੱਪੜਾ ਜੀ ਸ਼ਹਿਰ ਮਲੇਰਕੋਟਲੇ, ਸਿਰਫ 200 ਰੁਪਏ ਤੋਂ ਸੂਟ ਸਟਾਰਟ ਹੋ ਜਾਂਦਾ।
ਹਾਂਜੀ,
ਤੇ ਜਿਵੇਂ ਤੁਹਾਨੂੰ ਆਪਾਂ ਦਿਖਾਇਆ ਤੇ ਤੁਸੀਂ ਹਾਂ, ਪੂਰਾ ਗਾਰੰਟੀ ਵਾਲਾ ਕੱਪੜਾ ਹੋਊਗਾ, ਕੋਈ ਐਵੇਂ ਦਾ ਕੋਈ ਨਹੀਂ ਹੈਗਾ।
ਕੱਪੜਾ ਪੂਰਾ ਵਧੀਆ ਗਾਰੰਟੀ ਵਾਲਾ ਕੱਪੜਾ ਹੋਊਗਾ ਜੀ, ਕੱਪੜੇ ਦੀ ਫੁੱਲ ਗਾਰੰਟੀ ਦਵਾਂਗੇ।
ਤੁਸੀਂ ਆ ਕੇ ਵੀ ਬਾਏ ਕਰ ਸਕਦੇ ਹੋ, ਬਾਕੀ ਜੇ ਆਨਲਾਈਨ ਮੰਗਵਾਉਣਾ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ
ਤੇ ਇੱਕ ਲੀਲਣ ਦਾ ਦੁਪੱਟਾ ਹੈ 100 ਰੁਪਏ ਦਾ ਜੀ।
ਹੋ। ਲਓ ਵੀ, ਲੀਲਣ ਦਾ ਦੁਪੱਟਾ 100 ਰੁਪਏ ਦਾ।
ਹਾਂਜੀ, ਬੜਾ ਦੁਪੱਟਾ ਹੈ ਜੀ, 2 ਮੀਟਰ 2.25 ਮੀਟਰ ਦੀ ਹੁੰਦੀ ਦੁਪੱਟੇ। ਆਹ ਦੇਖ ਲਓ, ਰੰਗ ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਮਿਲ ਜਾਣਗੇ, ਜਿਵੇਂ ਦੇਖ ਸਕਦੇ ਹੋ ਜੀ।
ਲਓ,
ਲੀਲਣ ਦੇ ਦੁਪੱਟੇ ਦੇ ਵਿੱਚ ਆਹ ਡਿਜ਼ਾਈਨ ਪਿਆ ਜੀ, ਆਹ ਦੇਖ ਲਓ, ਆਹ ਦੇਖ ਸਕਦੇ ਹੋ ਤੁਸੀਂ ਰੰਗ, ਲਾਈਟ ਰੰਗ, ਡਾਰਕ ਰੰਗ, ਬਹੁਤ ਰੰਗ ਮਿਲ ਜਾਣਗੇ ਇਹਦੇ ਵਿੱਚ।
ਲਾਈਟ।
ਤੇ ਕੋਟਨ ਦਾ ਦੁਪੱਟਾ ਵੀ ਮਿਲ ਜੂਗਾ ਜੀ 100 ਰੁਪਏ ਵਾਲਾ। ਆਹ ਦੇਖ ਲਓ ਜੀ, 100 ਰੁਪਏ ਦੀ ਰੇਂਜ ਦੇ ਵਿੱਚ ਕੋਟਨ ਦਾ ਦੁਪੱਟਾ ਵੀ ਹੈ ਜੀ।
100 ਰੁਪਏ ਦੇ ਕਾਟਨ ਦਾ ਜੀ,
ਆਹ ਦੇਖੋ, 2.25 ਮੀਟਰ ਦਾ ਦੁਪੱਟਾ ਜੀ, ਬੜਾ ਪਿਓਰ ਕੋਟਨ ਹੈ ਜੀ।
2.25 ਮੀਟਰ ਦਾ ਦੁਪੱਟਾ, Pure cotton.
ਰੰਗਾਂ ਦੀ ਗਾਰੰਟੀ ਹੈ, ਰੰਗ ਤੁਸੀਂ ਦੁਪੱਟਿਆਂ ਦੇ ਪੁੱਛੋ ਤਾਂ ਰੰਗਾਂ ਦੀ ਫੁੱਲ ਗਾਰੰਟੀ ਹੈ ਜੀ।
ਹਾਂ, ਰੰਗਾਂ ਦੀ ਫੁੱਲ ਗਾਰੰਟੀ ਹੈ ਜੀ।
ਰੰਗ ਨਾ ਉਤਰਦਾ, ਨਾ ਕੱਪੜਾ ਖਰਾਬ ਹੁੰਦਾ ਜੀ। ਰੰਗ ਇਹਦੇ ਵਿੱਚ ਆਹ ਲੱਗੇ ਹੋਏ ਨੇ ਸਾਹਮਣੇ, ਜਿਹੜਾ ਮਰਜ਼ੀ ਰੰਗ ਦੇਖ ਸਕਦੇ ਹੋ।
ਲਓ ਜੀ, ਲਓ ਵੀ, ਦੇਖੋ ਕਿੰਨੀ ਆਪਸ਼ਨ ਆ।
ਤੇ ਇੱਕ ਕੋਟਨ ਦੇ ਦੁਪੱਟੇ ਵਿੱਚ ਆਹ ਵੀ ਡਿਜ਼ਾਈਨ ਹੈ, ਇਹ 'ਚ ਵੀ ਰੰਗ ਬਹੁਤ ਮਿਲ ਜਾਣਗੇ ਜੀ।
ਲਓ ਜੀ,
ਇਹ ਵੀ ਕੋਟਨ ਦਾ ਦੁਪੱਟਾ ਹੈ, ਰੰਗ ਮਿਲ ਜਾਣਗੇ ਇਹਦੇ ਵਿੱਚ ਵੀ, ਲਾਈਨਿੰਗ ਵਾਲਾ ਡਿਜ਼ਾਈਨ ਹੈ। ਅੱਜ ਕੱਲ੍ਹ ਬਹੁਤ ਰਿਵਾਜ ਚੱਲ ਰਿਹਾ ਇਹ ਦੁਪੱਟੇ ਦਾ ਵੀ, ਤੇ ਰੰਗ ਬਹੁਤ ਮਿਲ ਜਾਣਗੇ ਇਹਦੇ ਵਿੱਚ ਵੀ।
ਲਾਈਨਿੰਗ ਵਾਲਾ। ਤੇ ਬਹੁਤ ਸਸਤਾ ਕੱਪੜਾ ਸ਼ਹਿਰ ਮਲੇਰਕੋਟਲੇ 'ਚ।
ਬਾਕੀ ਆ ਸਾਹਮਣੇ ਰੰਗ ਲੱਗੇ ਹੋਏ ਆ ਜੀ,
ਤੇ ਬਾਕੀ ਆਪਸ਼ਨ ਤੁਹਾਨੂੰ ਕਲਰ ਦੀ ਆਪਾਂ ਦਿਖਾਤੀ ਵੀ ਕਿੰਨੀ ਜ਼ਿਆਦਾ ਆ।
ਦੇਖ ਸਕਦੇ ਹੋ ਰੰਗ ਜੀ।
ਲਓ,
ਤੇ ਇੱਕ ਵਧੀਆ ਦੁਪੱਟਾ ਵੀ ਹੈ ਕਢਾਈ ਵਾਲਾ ਜੀ,
ਤੇ ਕਢਾਈ ਵਾਲਾ ਦੁਪੱਟਾ ਵੀ ਦਿਖਾ ਦਿੰਦੇ ਹਾਂ।
200 200।
ਲਓ ਜੀ, 200।
ਆਹ ਦੇਖੋ ਜੀ, 200 ਰੁਪਏ ਰੇਟ ਹੈ ਜੀ ਇਹਦਾ।
ਠੀਕ ਆ ਜੀ।
ਤੇ 2 ਮੀਟਰ ਦਾ ਦੁਪੱਟਾ ਹੈ, ਕਢਾਈ ਪੂਰੀ ਫੁੱਲ ਕਢਾਈ ਹੈ ਜੀ, ਪੱਕੀ ਕਢਾਈ ਹੈ, ਕੋਈ ਕੱਚੀ ਕਢਾਈ ਨਹੀਂ ਜਾਂ ਉਧਰ ਜੂਗੀ ਕਢਾਈ, ਪੱਕੀ ਕਢਾਈ ਹੈ ਜੀ ਇਹਦੇ ਵਿੱਚ, ਪੱਕੀ ਪਾਕਿਸਤਾਨੀ ਦੁਪੱਟਾ ਕਹਿੰਦੇ ਨੇ ਖਾਸ ਕਰਕੇ ਇਹਨੂੰ ਜੀ।
ਫੁੱਲ ਕਢਾਈ ਜੀ, 2 ਮੀਟਰ ਦਾ ਦੁਪੱਟਾ, ਪੱਕੀ ਕਢਾਈ ਆ। ਪੱਕੀ ਕਢਾਈ ਆ। ਪਾਕਿਸਤਾਨੀ ਦੁਪੱਟਾ ਇਹ ਬਾਈ ਹੋਣੀ ਕਹਿੰਦੇ।
ਇਹਦੇ ਵਿੱਚ ਰੰਗ ਬਹੁਤ ਮਿਲ ਜਾਣਗੇ, ਜਿਵੇਂ ਬਲੈਕ ਰੰਗ ਹੈ ਜੀ, ਤੇ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ ਨੇ ਜੀ ਇਹਨਾਂ ਦੇ ਵਿੱਚ।
ਰੰਗ ਬਹੁਤ ਮਿਲ ਜਾਣਗੇ। ਅਲੱਗ-ਅਲੱਗ। ਲਓ
ਆਹ ਵਾਈਟ ਰੰਗ ਹੈ, ਜਿਵੇਂ ਦੇਖ ਸਕਦੇ ਹੋ, ਪਿਸਤਾ ਕਲਰ ਹੈ ਜੀ। ਆਹ ਦੇਖ ਲਓ, ਆਹ ਰੰਗ ਪਏ ਨੇ ਜੀ ਇਹਦੇ ਵਿੱਚ।
ਆਹ ਦੇਖੋ ਜੀ।
ਇਹਨਾਂ 'ਚ ਰੰਗ ਹੋਰ ਵੀ ਕਈ ਮਿਲ ਜਾਣਗੇ, ਅਲੱਗ-ਅਲੱਗ ਡਿਜ਼ਾਈਨ ਨੇ, ਅਲੱਗ-ਅਲੱਗ ਰੰਗ ਹੈ।
ਲਓ ਵੀ ਸ਼ਹਿਰ ਮਲੇਰਕੋਟਲੇ ਹਰੇਕ ਐਤਵਾਰ ਨੂੰ ਤੁਸੀਂ ਆ ਕੇ ਖਰੀਦਦਾਰੀ ਕਰ ਸਕਦੇ ਹੋ ਵਧੀਆ ਵਧੀਆ ਸੂਟਾਂ ਦੀ, ਸਸਤੇ ਸੂਟ ਤੇ ਹਾਂ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ।
ਤੁਸੀਂ ਆ ਕੇ ਜਿਵੇਂ ਮਰਜ਼ੀ ਦੇਖ ਸਕਦੇ ਹੋ। ਤੁਸੀਂ ਆਓਗੇ ਤਾਂ ਤੁਹਾਨੂੰ ਅਲੱਗ-ਅਲੱਗ ਰੰਗ ਵੀ ਮਿਲਣਗੇ, ਅਲੱਗ-ਅਲੱਗ ਡਿਜ਼ਾਈਨ ਵੀ ਮਿਲਣਗੇ ਜੀ। ਹਾਂਜੀ, ਬਹੁਤ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਨੇ ਬਹੁਤ।
ਲਓ ਤੇ ਲਓ ਜੀ, ਸ਼ਹਿਰ ਮਲੇਰਕੋਟਲੇ ਤੁਹਾਨੂੰ ਇਹ ਜਿਹੜਾ ਸਸਤਾ ਕੱਪੜਾ ਆ, ਚਰਚ ਬਣੀ ਹੋਈ ਆ ਜੀ ਸੰਡੇ ਮਾਰਕੀਟ ਦੇ ਵਿੱਚ, ਤੇ ਇੱਥੇ ਆ ਦੁਕਾਨ ਆ ਤੇ ਇੱਥੋਂ ਤੁਸੀਂ ਆ ਕੇ ਬਹੁਤ ਹੀ ਸਸਤੇ ਰੇਟਾਂ ਤੇ ਕੱਪੜਾ ਲੈ ਸਕਦੇ ਹੋ। ਤੇ ਦੇਖੋ ਕੱਪੜਾ ਕਿੰਨਾ ਪਿਆ ਤੇ ਫੁੱਲ ਐਡਰੈਸ ਆ ਜੀ ਸੰਡੇ ਮਾਰਕੀਟ ਸ਼ਹਿਰ ਮਲੇਰਕੋਟਲਾ, ਹਰੇਕ ਐਤਵਾਰ ਨੂੰ ਲੱਗਦੀ ਆ। ਤੇ ਆ ਲੱਗੀ ਹੋਈ ਆ ਸੇਲ ਇੱਧਰ, ਤੇ ਇੱਥੇ ਬਾਈ ਉਹਨਾਂ ਦੀ ਆ ਦੁਕਾਨ ਆ ਤੇ ਤੁਸੀਂ ਇੱਥੋਂ ਆ ਕੇ ਬਹੁਤ ਸਸਤਾ ਕੱਪੜਾ ਲੈ ਸਕਦੇ ਹੋ।